ਦੇ ਨਾਲ ਥੱਲੇ ਲਾਉਣਾ ਇਸ ਲਈ ਇਹ ਹੌਲੀ ਹੌਲੀ ਸਾਹਮਣੇ ਆਉਣੀ ਸ਼ੁਰੂ ਹੋਈ ਇੱਕ ਜਿਹੜੀ ਛੋਟੀ ਜੀ ਝਲਕ ਤੁਸੀਂ ਵੈਸੇ ਵੇਖੀ ਹੋਣੀ ਆ ਪਰ ਮੈਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਵਿਖਾਉਣੀ ਚਾਹਣਾ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਚੱਲਾਂ ਇੱਕ ਵਾਰੀ ਪਲੇ ਕਰਨਾ ਰਵਨੀਤ ਸਿੰਘ ਬਿੱਟੂ ਜੀ ਵੱਲੋਂ ਆਖੇ ਗਏ ਕੁਝ ਸ਼ਬਦ ਮੇਰੇ ਮੂਰੇ ਹੱਥ ਜੋੜ ਕੇ ਕਹਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੂ ਬਣੂ 2017 ਚ ਭਗਵੰਤ ਮਾਨ ਚਲਾ ਗਿਆ ਲੜਨ ਸੁਖਵੀਰ ਬਾਦਲ ਦੇ ਉਲਟ ਮੈਂ ਕਹਿੰਦਾ ਮੈਨਰਾ ਤਾਂ ਹਲਕਾ ਨਹੀਂ ਮੈਂ ਤਾਂ ਦਿਲਾਵਾਦ ਜਾ ਕੇ ਦੇਖਿਆ ਵੀ ਯਾਦਰੀ ਯਾਤਰਾ ਕਿਹਿਆ ਸੀ ਮੈਨੂੰ ਉਦੋਂ ਹੱਥ ਲਾਦਦੇ ਨੇ ਦਿਲਾਵਾਦ ਭੇਜਿਆ ਸੁਖਵੀਰ ਬਾਦਲ ਦੇ ਉਲਟ ਤੇ ਇਹਦੇ ਅੱਜ ਦਾ ਮੁੱਖ ਮੰਤਰੀ ਆ ਜੀ ਭਗਵੰਤ ਮਾਨ ਫਾਟ ਮੈਂ ਨੜਿਆ ਸੀ ਉੱਤੇ ਜਾ ਕੇ ਤਾਂ ਕਰਕੇ ਭਗਵੰਤ ਮਾਨ ਨੂੰ ਹਾਰਿਆ ਲਗਾਇਆ ਤੇ ਸੁਖਵੀਰ ਜਿੱਤਿਆ ਉਦੋਂ ਬਾਅਦ ਆ ਕੇ ਮੈਨੂੰ ਕਿਹਾ ਗਿਆ ਕਿਨੇ ਹਾਈ ਕਮਾਂਡ ਨੇ ਕਿਹਾ ਰਾਹੁਲ ਗਾਂਧੀ ਹੋਰਾਂ ਨੇ ਕਿਹਾ ਹੋਊਗਾ ਸੋਨੀਆ ਗਾਂਧੀ ਜਿੰਨੇ ਕਿਹਾ ਹੋਊਗਾ ਜਾਂ ਇਹ ਉਸ ਵੇਲੇ ਜਿਹੜੇ ਪੰਜਾਬ ਨੂੰ ਦੇਖ ਰਹੇ ਸੀ ਉਹਨਾਂ ਨੇ ਕਿਹਾ ਹੋਊਗਾ ਉਹਨਾਂ ਨੂੰ ਕਿਨੇ ਕਿਹਾ ਹੋਊਗਾ ਅਕਾਲੀ ਦਲ ਨੇ ਕਿ ਭਗਵੰਤ ਮਾਨ ਹੁਰੀ 17 ਦੇ ਵਿੱਚ ਲੜਨ ਵਾਸਤੇ ਆ ਗਏ ਉਹਨਾਂ ਨੂੰ ਹਰਾਉਣਾ ਕਿਵੇਂ ਆ ਬਿੱਟੂ ਜੀ ਆਪ ਕਹਿ ਰਹੇ ਭਗਵੰਤ ਮਾਨ ਹੋਰਾਂ ਨੂੰ ਹਰਾਇਆ ਸੁਖਵੀਰ ਸਿੰਘ ਬਾਦਲ ਹੋਰਾਂ ਨੂੰ ਉੱਥੋਂ ਜਾ ਕੇ ਜਿਤਾਇਆ ਮੁੜ ਕੇ ਕਹਿੰਦੇ ਮੈਨੂੰ ਪੁੱਛਿਆ ਨਹੀਂ ਜੇ ਰਮਨਿਤ ਸਿੰਘ ਬਿੱਟੂ ਹੁਰੀ ਉੱਥੇ ਨਾ ਜਾਂਦੇ ਤਾਂ ਉਸ ਵੇਲੇ ਭਗਵੰਤ ਮਾਨ ਹੁਰੀ ਜਿੱਤ ਰਹੇ ਸੀ ਹੰਸਰਾਜ ਜੋਸਨ ਹੋਰਾਂ ਨੂੰ ਉਹ ਟਿਕਟ ਮਿਲਣੀ ਸੀ ਇਹਨਾਂ ਨੂੰ ਇਹ ਸੀ ਵੀ ਉਹਨਾਂ ਨੇ ਜਿੱਤਣਾ ਨਹੀਂ ਇੱਕ ਸਮਝੌਤਾ ਲੰਬੀ ਵਾਲੀ ਸੀਟ ਦੇ ਉੱਤੇ ਕੀਤਾ ਗਿਆ ਸਭ ਨੂੰ ਪਤਾ ਹੈ ਕਿ ਉਸ ਜਗ੍ਹਾ ਦੇ ਉੱਤੇ ਜਰਨੈਲ ਸਿੰਘ ਹੋਰਾਂ ਦੀ ਪੋਜੀਸ਼ਨ ਉਸ ਵੇਲੇ ਵਧੀਆ ਸੀ ਉਹਨਾਂ ਨੂੰ ਹਰਾਉਣ ਦੇ ਵਾਸਤੇ ਕੌਣ ਜਾਂਦਾ ਹੈ? ਕੈਪਟਨ ਅਮਰਿੰਦਰ ਸਿੰਘ ਹੁਰੀ। ਨਾ ਕੈਪਟਨ ਅਮਰਿੰਦਰ ਸਿੰਘ ਹੁਰੀ ਨੇ ਪਹਿਲਾ ਦੋ ਵਾਰੀ ਕਿਸੇ ਜਗ੍ਹਾ ਤੋਂ ਜਿਹੜੀਆਂ ਸੀ ਉਹ ਚੋਣਾ ਲੜੀਆਂ, ਨਾ ਉਦੋਂ ਬਾਅਦ ਲੜੀਆਂ। ਰਵਨੀਤ ਸਿੰਘ ਬਿੱਟੂ ਹੁਰੀ ਉਦੋਂ ਲੜਨ ਦੇ ਵਾਸਤੇ ਚਲੇ ਗਏ ਉੱਥੇ ਜਲਾਲਾਬਾਦ, ਮੁੜ ਕੇ ਤਾਂ ਨਹੀਂ ਗਏ ਕਦੀ। ਕੈਪਟਨ ਅਮਰਿੰਦਰ ਸਿੰਘ ਹੁਰੀ ਲੰਬੀ ਉਸ ਵੇਲੇ ਲੜਨ ਚਲੇ ਗਏ, ਮੁੜ ਕੇ ਤਾਂ ਕਦੀ ਨਹੀਂ ਗਏ। ਉਹਦਾ ਕਾਰਨ ਕੀ ਸੀਗਾ ਕਿ 17 ਦੇ ਵਿੱਚ ਇਹਨਾਂ ਨੇ ਸਰਕਾਰ ਆਉਣ ਤੋਂ ਰੋਕਣੀ ਸੀ ਕਿਸੇ ਤਰੀਕੇ ਦੇ ਨਾਲ ਕਿ ਜੇ ਤੀਜੀ ਧਿਰ ਆ ਗਈ ਫਿਰ ਸਾਡੇ ਦੋਵਾਂ ਦਾ ਕੀ ਬਣੂਗਾ ਕਿਉਂਕਿ ਅਸੀਂ ਤਾਂ ਮਿਲ ਕੇ ਖੇਡ ਰਹੇ ਹਾਂ ਇਹ 5 ਸਾਲ ਤੂੰ ਲੁੱਟ 5 ਸਾਲ ਫਿਰ ਮੈਂ ਲੁੱਟੂਗਾ ਜਦੋਂ ਮੇਰੀ ਸੱਤਾ ਆ ਗਈ ਮੈਂ ਤੈਨੂੰ ਕੁਝ ਨਹੀਂ ਕਹਣਾ ਤੇ ਜੇ ਮੇਰੀ ਸੱਤਾ ਆ ਗਈ ਤੇ ਤੂੰ ਮੈਨੂੰ ਕੁਝ ਨਾ ਕਹੀਂ ਇਹ ਜਿਹੜਾ ਮਿਲ ਕੇ ਖੇਡ ਖੇਡੀ ਜਾ ਰਹੀ ਸੀ ਤੁਸੀਂ ਵੇਖੋ ਇਸ ਵੇਲੇ ਜਿਹੜੀ ਬੁਖਲਾਹਟ ਹੈ ਉਹ ਇਸ ਟਾਈਪ ਦੀ ਹੈ ਨਾ ਇਹਨਾਂ ਨੂੰ ਇਹ ਪਤਾ ਲੱਗ ਰਿਹਾ ਕੀ ਬੋਲਣਾ ਕੀ ਨਹੀਂ ਬੋਲਣਾ ਲਫ਼ਜ਼ ਬਦੋ ਬਦੀ ਇਹਨਾਂ ਦੇ ਮੂੰਹ ਦੇ ਵਿੱਚੋਂ ਬਾਹਰ ਨਿਕਲ ਰਹੇ ਨੇ ਕਿਉਂ ਕਿਉਂਕਿ ਜਦੋਂ ਆਮ ਘਰਾਂ ਦੇ ਵਿੱਚੋਂ ਉੱਠੇ ਹੋਏ ਲੋਕ ਇੱਕ ਸਤੌਜ ਪਿੰਡ ਤੋਂ ਉੱਠਿਆ ਹੋਇਆ ਇੱਕ ਜਿਹੜਾ ਕਾਮੇਡੀਅਨ ਸੀ ਉਹ ਜਦੋਂ ਪੰਜਾਬ ਦੀ ਸੱਤਾ ਦੇ ਵਿੱਚ ਆ ਕੇ ਦਸਤਕ ਦਿੰਦਾ ਇਹਨਾਂ ਦੀ ਅਸਲੀਅਤ ਜਿਹੜੀ ਹੈ ਉਹ ਖੋਲ ਕੇ ਸਾਹਮਣੇ ਰੱਖਦਾ ਤੇ ਪੰਜਾਬ ਦੇ ਲੋਕ ਸੋਚਦੇ ਨੇ ਪੰਜਾਬ ਦੇ ਲੋਕਾਂ ਨੂੰ ਇਹ ਤਸਵੀਰ ਸਮਝ ਆ ਜਾਂਦੀ ਹੈ ਕਿ ਇਹ ਲੋਕ ਤਾਂ ਸਾਰੇ ਮਿਲ ਕੇ ਖੇਡ ਰਹੇ ਨੇ ਤੇ ਫੇਰ ਬਾਈ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਹਾਰ ਜਾਂਦੇ ਨੇ ਵਿਕਰਮ ਸਿੰਘ ਮਜੀਠੀਆ ਵੀ ਹਾਰ ਜਾਂਦੇ ਨੇ ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਜਾਂਦੇ ਨੇ ਸੁਖਬੀਰ ਸਿੰਘ ਬਾਦਲ ਵੀ ਹਾਰ ਜਾਂਦੇ ਨੇ ਇਨਾਂ ਦੇ ਨਾਲ-ਨਾਲ ਨਵਜੋਤ ਸਿੰਘ ਸਿੱਧੂ ਹੁਰੀ ਵੀ ਹਾਰ ਜਾਂਦੇ ਨੇ ਵੱਡੇ-ਵੱਡੇ ਥੰਮ ਛੁੱਟੇ ਕਿਉਂ ਡਿੱਗੇ ਕਿਉਂਕਿ ਲੋਕਾਂ ਨੂੰ ਇਹ ਅਸਲੀਅਤ ਸਮਝ ਆ ਗਈ ਪਰ ਅੱਜ ਹਾਲਾਤ ਜਿਹੜੇ ਉਹ ਇਹ ਬਣਿਆ ਕਿ ਆਪ ਹੀ ਸਾਰਾ ਕੁਝ ਇਹਨਾਂ ਨੇ ਦੱਸਣਾ ਸ਼ੁਰੂ ਕਰ ਦਿੱਤਾ ਰਵਨੀਤ ਸਿੰਘ ਬਿੱਟੂ ਹੁਰੀ ਇੱਕ ਅਹੁਦੇ ਦੇ ਉੱਤੇ ਨੇ ਇਸ ਵੇਲੇ ਉਹ ਮੰਤਰੀ ਨੇ ਸੈਂਟਰ ਦੇ ਵਿੱਚ ਉਹ ਝੂਠ ਤਾਂ ਬੋਲ ਨਹੀਂ ਰਹੇ ਕਿ ਮੈਨੂੰ ਕਹਿ ਕੇ ਭੇਜਿਆ ਗਿਆ ਸੀ ਕਿ ਭਗਵੰਤ ਮਾਨ ਹੋਰਾਂ ਨੂੰ ਉੱਥੋਂ ਹਰਉਣਾ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਆਪਾਂ ਜਿਤਾਉਣਾ ਰਵਨੀਤ ਸਿੰਘ ਬਿੱਟੂ ਹਰੀ ਤਾਂ ਕਾਂਗਰਸ ਦੇ ਵਿੱਚ ਸਨ ਉਸ ਵੇਲੇ ਫਿਰ ਕਾਂਗਰਸ ਨੇ ਕੀਦੇ ਕੈਦ ਦੇ ਉੱਤੇ ਉਹਨਾਂ ਨੂੰ ਉੱਥੇ ਭੇਜਿਆ ਇਹ ਤਸਵੀਰ ਇਹ ਸਾਰਾ ਕੁਝ ਜਿਹੜਾ ਜੀ ਪੰਜਾਬ ਦੇ ਲੋਕਾਂ ਦੇ ਹੁਣ ਤੱਕ ਘੱਟੋ ਘੱਟ ਸਾਹਮਣੇ ਆ ਇਹ ਤਾਂ ਆਪ ਹੀ ਸਾਰਾ ਕੁਝ ਦੱਸੀ ਜਾ ਰਹੇ ਨੇ ਕਹਿੰਦੇ ਇੱਥੇ ਇਹਨੂੰ ਭੇਜਿਆ ਸੀਗਾ ਆਹ ਜਿਹੜੀ ਗੋਟੀ ਸੀ ਇਸ ਤਰੀਕੇ ਦੇ ਨਾਲ ਇੱਥੋਂ ਐਦਾਂ ਕਰਨੀ ਸੀ ਇਹਨਾਂ ਨੇ ਪੰਜਾਬ ਨੂੰ 12 ਟਾਹਣੀ ਸਮਝਿਆ ਜਿਵੇਂ 12 ਟਾਣੀ ਖੇਡੀਦੀ ਆ ਉਸ ਤਰੀਕੇ ਦੇ ਨਾਲ ਪੰਜਾਬ ਦੀ ਇੱਕ ਇੱਕ ਸੀਟ ਦੇ ਉੱਤੇ ਇਹਨਾਂ ਦੇ ਵੱਲੋਂ ਇਸ ਕਿਸਮ ਦੀ ਅੰਦਰ ਵੜ ਕੇ ਜਿਹੜੀ ਉਹ ਸਮਝੌਤੇ ਵਾਲੀ ਖੇਡ ਖੇਡੀ ਜਾਂਦੀ ਸੀ ਇਸੇ ਕਰਕੇ ਕੋਈ ਵੱਡਾ ਨੇਤਾ ਜਿਹੜਾ ਉਹ ਕਦੇ ਨਹੀਂ ਹਾਰਦਾ ਚਾਹੇ ਉਹ ਸਰਕਾਰ ਦੇ ਵਿੱਚ ਰਿਹਾ ਹੋਵੇ ਜਾਂ ਸਰਕਾਰ ਦੇ ਵਿੱਚ ਨਾ ਰਿਹਾ ਹੋਵੇ ਲੋਕਾਂ ਨੂੰ ਵੀ ਇਹ ਕਹਾਣੀ ਸਮਝ ਨਹੀਂ ਸੀ ਆਉਂਦੀ ਲੋਕਾਂ ਨੂੰ ਇਹ ਪਤਾ ਲੱਗਦਾ ਸੀ ਕਿ ਪਤਾ ਨਹੀਂ ਇਹਨਾਂ ਦੇ ਕਦ ਸਿਆਸੀ ਤੌਰ ਦੇ ਉੱਤੇ ਏਡੇ ਵੱਡੇ ਨੇ ਕਿ ਇਹ ਕਦੇ ਹਾਰ ਨਹੀਂ ਸਕਦੇ ਪਰ 22 ਦੇ ਵਿੱਚ ਮਾਨ ਸਾਹਿਬ ਦੀ ਅਵਾਜ਼ਾ ਕਰਕੇ ਕਿਉਂਕਿ ਮਾਨ ਸਾਹਿਬ ਨੇ ਇਹਨਾਂ ਦੀ ਅਸਲੀਅਤ 14 ਦੇ ਵਿੱਚ ਜਦੋਂ ਪਹਿਲੇ ਉਹਨਾਂ ਨੇ ਲੋਕ ਸਭਾ ਦੀ ਚੋਣ ਲੜੀ ਉਦੋਂ ਤੋਂ ਦੱਸਣੀ ਸ਼ੁਰੂ ਕੀਤੀ ਸ਼ਾਇਦ ਉਦੋਂ ਸੰਗਰੂਰ ਵਾਲਿਆਂ ਨੂੰ ਸਮਝ ਆ ਲੱਗੀ ਲੋਕ ਸਭਾ ਸੰਗਰੂਰ ਤੇ ਫਿਰ 19 ਦੇ ਵਿੱਚ ਦੱਸੀ ਸੰਗਰੂਰ ਵਾਲਿਆਂ ਨੇ 14 ਵਾਲੇ ਕੰਮ ਦੇਖ ਲਏ ਸੀ 19 ਦੇ ਵਿੱਚ ਉਹਨਾਂ ਨੇ ਫਤਵਾ ਫਿਰ ਮਾਨ ਸਾਹਿਬ ਦੇ ਹੱਕ ਦੇ ਵਿੱਚ ਦਿੱਤਾ ਦੋ ਵਾਰੀ ਲੋਕ ਸਭਾ ਜਿੱਤਣ ਤੋਂ ਬਾਅਦ ਉਹ ਜਿਹੜਾ ਮੈਸੇਜ ਸੀਗਾ ਸਮੁੱਚੇ ਪੰਜਾਬ ਦੇ ਵਿੱਚ ਟ੍ਰੈਵਲ ਕੀਤਾ ਕਿ ਇਹ ਲੋਕ ਮਿਲ ਕੇ ਆਪਸ ਦੇ ਵਿੱਚ ਖੇਡ ਰਹੇ ਨੇ ਔਰ ਇਸ ਖੇਡ ਦੇ ਵਿੱਚ ਇਹਨਾਂ ਨੇ ਜੋ ਨੁਕਸਾਨ ਪੰਜਾਬ ਦਾ ਕੀਤਾ ਜੇ ਉਹਦੀ ਸਾਰੀ ਗਿਣਤੀ ਮਿੰਤੀ ਕਰਨੀ ਹੋਵੇ ਤਾਂ ਘੰਟਿਆਂ ਬੱਧੀ ਉਹ ਬੋਲਣਾ ਪੈਣਾ ਪਰ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਇਹ ਲੋਕ ਕਿਸ ਤਰੀਕੇ ਦੀ ਰਾਜਨੀਤੀ ਪੰਜਾਬ ਦੇ ਵਿੱਚ ਕਰਦੇ ਰਹੇ ਮਿਲ ਕੇ ਔਰ ਮਿਲ ਕੇ ਕੀ ਨੁਕਸਾਨ ਕਰਦੇ ਰਹੇ ਇੱਥੋਂ ਤੂੰ ਮੈਨੂੰ ਜਿਤਾ ਦੇ ਐਸ ਜਗ੍ਹਾ ਦੇ ਉੱਤੇ ਮੈਂ ਤੈਨੂੰ ਜਿਤਾ ਦੂੰਗਾ ਕਿਉਂਕਿ ਜੇ ਕੈਪਟਨ ਅਮਰਿੰਦਰ ਸਿੰਘ ਹੋਰੀ ਲੰਬੀ ਲੜਨ ਦੇ ਵਾਸਤੇ ਗਏ ਤਾਂ ਉਹਨਾਂ ਦੀ ਪਟਿਆਲੇ ਵਾਲੀ ਸੀਟ ਜਿਹੜੀ ਸੀ ਉਹ ਸੁਰੱਖਿਤ ਹੋ ਗਈ ਤੇ ਜੇ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਕਾਂਗਰਸ ਨੇ ਜਲਾਲਾਬਾਦ ਲੜਨ ਦੇ ਵਾਸਤੇ ਭੇਜਿਆ ਤਾਂ ਇਹਦੇ ਇਹ ਵਜ੍ਹਾ ਦੇ ਵਿੱਚ ਉਹਨਾਂ ਨੇ ਕੁਝ ਸੀਟਾਂ ਜੜੀਆਂ ਉਹ ਅਕਾਲੀ ਦਲ ਨੂੰ ਦਵਾਈਆਂ ਹੋਣਗੀਆਂ ਇਸ ਕਿਸਮ ਦੀ ਜਿਹੜੀ ਸਿਆਸਤ ਸੀ ਉਹਦਾ ਅੰਤ ਕੀਤਾ ਕਿਨੇ ਇੱਕ ਆਮ ਘਰ ਦੇ ਵਿੱਚੋਂ ਉੱਠੇ ਹੋਏ ਉਸ ਵਿਅਕਤੀ ਨੇ ਜਿਹਦੇ ਦੁਆਲੇ ਅੱਜ ਇਹ ਸਾਰੇ ਇਸ ਤਰੀਕੇ ਦੇ ਨਾਲ ਹੋਏ ਹੋਏ ਨੇ ਕਿ ਪਤਾ ਨਹੀਂ ਕੀ ਨੁਕਸਾਨ ਉਹਨੇ ਪੰਜਾਬ ਦਾ ਕਰ ਦਿੱਤਾ ਜਿਹੜਾ ਬੋਲਦਾ ਜਿਹੜਾ ਉੱਠਦਾ ਉਹ ਕਹਿੰਦਾ ਮੈਨੂੰ ਆ ਲੈੰਦੋ ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਨੂੰ ਜਿਹੜਾ ਫੜੂੰਗਾ ਉਹਨੇ ਕੀ ਗੁਨਾਹ ਕੀਤਾ ਉਹਨੇ ਪੰਜਾਬ ਦੇ ਇਰੀਗੇਸ਼ਨ ਸਿਸਟਮ ਦੇ ਵਿੱਚ ਐਸੀ ਕ੍ਰਾਂਤੀ ਲਿਆਂਦੀ 45 ਸਾਲ ਤੋਂ ਬਾਅਦ ਤੇਲਾ ਤੱਕ ਪਾਣੀ ਪਹੁੰਚ ਗਿਆ ਐਸਐਸਐਫ ਵਰਗੀ ਸੋਚ ਮਾਨਸਾਹਬ ਦੀ ਹੀ ਹੋ ਸਕਦੀ ਹੈ ਜਿੱਥੇ 6 ਤੋਂ 6.5 ਮਿੰਟ ਦੇ ਵਿੱਚ ਹਾਦਸੇ ਵਾਲੀ ਜਗ੍ਹਾ ਦੇ ਉੱਤੇ ਕੋਈ ਨਾ ਕੋਈ ਗੱਡੀ ਜਿਹੜੀ ਆ ਉਹ ਪਹੁੰਚ ਜਾਂਦੀ ਹੈ ਔਰ ਮਰੀਜ਼ ਨੂੰ ਬਚਾਇਆ ਜਾਂਦਾ ਔਰ ਮਰੀਜ਼ ਦਾ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਸਮਾਨ ਲੁੱਟਣ ਤੋਂ ਬਚਾਇਆ ਜਾਂਦਾ 16 ਟੋਲ ਪਲਾਜੇ ਮਾਨਸਾਹਬ ਵਰਗਾ ਵਿਅਕਤੀ ਹੀ ਬੰਦ ਕਰ ਸਕਦਾ ਕਿਸੇ ਸੂਬੇ ਦੇ ਵਿੱਚ ਤੁਸੀਂ ਨਹੀਂ ਸੁਣਿਆ ਹੋਊਗਾ 600 ਯੂਨਿਟ ਲੋਕਾਂ ਨੂੰ ਬਿਜਲੀ ਮਾਨਸਾਹਬ ਦੀ ਸਰਕਾਰ ਹੀ ਦੇ ਸਕੀ ਹੈ 10 ਲੱਖ ਰੁਪਏ ਦਾ ਸਿਹਤ ਬੀਮਾ ਯੋਜਨਾ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਮਾਨ ਸਾਹਿਬ ਦੀ ਸਰਕਾਰ ਨੇ ਹੀ ਕਮਿਟਮੈਂਟ ਜਿਹੜੀ ਆ ਉਹ ਲੋਕਾਂ ਦੇ ਨਾਲ ਕੀਤੀ ਆ ਕੰਮ ਬੜੇ ਨੇ ਪਰ ਇਹ ਕੰਮਾਂ ਦੇ ਉੱਤੇ ਗੱਲ ਹੀ ਨਹੀਂ ਕਰਦੇ ਗੱਲ ਕੀ ਕਰਦੇ ਨੇ ਸਾਨੂੰ ਆ ਲੈੰਦਿਓ ਸਾਡੀ ਵਾਰੀ ਆ ਲੈੰਦਿਓ ਅਸੀਂ ਕੀ ਕਰਾਂਗੇ ਮਾਨ ਸਾਹਿਬ ਨੂੰ ਫੜਾਂਗੇ ਮਾਨ ਸਾਹਿਬ ਨੂੰ ਫੜ ਕੇ ਅੰਦਰ ਦੇਵਾਂਗੇ ਮਾਨ ਸਾਹਿਬ ਨੇ ਨੁਕਸਾਨ ਕਿਹੜਾ ਕੀਤਾ ਪੰਜਾਬ ਦਾ ਬਲਕਿ ਪੰਜਾਬ ਨੂੰ ਸਹੀ ਲੀਹਾਂ ਦੇ ਉੱਤੇ ਪਿਛਲੇ 4 ਸਾਲਾਂ ਦੇ ਦੌਰਾਨ ਇਸ ਵੇਲੇ ਜੇ ਪੰਜਾਬ ਪਿਆ ਤਾਂ ਉਹ ਚੀਜ਼ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਹੌਲੀ ਹੌਲੀ ਇਹਨਾਂ ਦੇ ਮੂੰਹ ਦੇ ਵਿੱਚੋਂ ਉਹ ਗੱਲਾਂ ਤਾਂ ਨਿਕਲ ਹੀ ਰਹੀਆਂ ਨੇ ਜਿਹੜੀਆਂ ਇੱਥੇ ਰਿਪੀਟ ਨਹੀਂ ਕੀਤੀਆਂ ਜਾ ਸਕਦੀਆਂ ਉਹਦੇ ਨਾਲ-ਨਾਲ ਹੁਣ ਅਸਲੀਅਤ ਤੋਂ ਪਰਦਾ ਵੀ ਆਪ ਹੀ ਜਿਹੜਾ ਉਹ ਚੁੱਕਣ ਲੱਗੇ ਨੇ ਕਿ ਮੈਂ ਫਲਾਣੇ ਨੂੰ ਹਰਾਉਣ ਦੇ ਵਾਸਤੇ ਗਿਆ ਸੀ ਫਲਾਣੇ ਨੂੰ ਜਿਤਾਉਣ ਦੇ ਵਾਸਤੇ ਗਿਆ ਸੀ ਤੁਹਾਡਾ ਕੋਈ ਸਵਾਲ ਹੈ ਤਾਂ ਰੱਖੋ